ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਗੁੱਡ ਮਾਰਨਿੰਗ ਜੀ ਸਭ ਨੂੰ। ਟਾਈਮ ਵੱਜ ਗਏ ਸਵੇਰ ਕੇ 3। ਆਪਾਂ ਚੱਲੇ ਆਂ ਮਿੱਲ ਨੂੰ। ਕੱਲ੍ਹ ਦੀਆਂ ਦੋ ਟਰਾਲੀਆਂ ਲੋਡ ਹੋਈ ਵੀਆਂ, ਉਹ ਲੈ ਕੇ ਜਾਣਾ। ਆਪਣੇ ਵਾਲੇ ਝੋਟੇ ਖੜੇ ਨੇ ਉਰੇ। ਟਰਾਲੀ ਕੀ ਸਾਈ ਰਾਤ ਬਾਈ ਆਪਾਂ ਦੇ ਕੇ ਆ ਗਏ ਤੇ ਘਰਾਂ ਨੂੰ, ਲੇਟ ਆਏ ਤੇ ਕਾਫੀ। ਹਵਾ ਬਹੁਤ ਕੰਮ ਕੀ ਚੱਲ ਰਹੀ ਹੈ, ਠੰਡੀ ਠਾਰ। ਟਰੈਕਟਰ ਖੜੇ ਆ ਜਤਿੰਦਰ ਵੀਰ ਕੇ ਘਰਾਂ, ਲੋਈ ਚੱਕ ਲਈ ਆਪਾਂ ਨੇ, ਦਸਤਾਨੇ ਪਾ ਲਏ, ਨਹਾ ਕੇ ਰੈਡੀ ਹੋ ਗਏ। ਚਲਾਂ ਬਾਈ, ਬਣੇ ਰਹੋ ਬਲੌਗ ਗੈਲ। ਅੱਜ ਚਲਾਂ ਆਪਾਂ ਮਿੱਲ ਨੂੰ। ਪਹੁੰਚ ਗਏ ਬਾਈ ਡੇਰੇ ਮਾ। ਹੋਲੈਂਡ ਕਾ ਤੇਲ ਚੈੱਕ ਕਰਕੇ ਕਰਦੇ ਆ ਸਟਾਰਟ। ਟਰਾਲੀ ਫੁੱਲ ਲੋਡ ਹੈ। ਦੂਆ ਵੀ ਕਰਦੇ ਆ ਸਟਾਰਟ, ਤੇਲ ਚੈੱਕ ਕਰ ਲਿਆ ਇੱਕ ਇੰਜਣ ਵਾਲਾ। ਲੋਈ ਵਿਛਾ ਲਈ ਆਪਣੀ ਸੀਟ ਕੇ ਉੱਪਰ। ਆਪਾਂ ਨੇ 855 ਲੈ ਲੈਣਾ, ਵੀਰ ਲੈ ਜੇਗਾ ਹਾਲੈਂਡ। ਬਣੇ ਰਹੋ ਬਾਈ ਬਲੌਗ ਗੈਲ, ਚੱਲਦੇ ਆ ਮਿੱਲ ਨੂੰ। ਤੁਰ ਪਏ ਬਾਈ ਬਾਬੇ ਨਾਨਕ ਕਾ ਨਾਮ ਲੈ ਕੇ। ਹੇ ਮੇਰੇ ਮਾਲਕ ਦੂਧਾ ਧਾਰੀ ਮਹਾਰਾਜ, ਸੁੱਖ ਸ਼ਾਂਤੀ ਰੱਖੀਂ। ਪਹਿਲਾ ਦਿਨ ਹੈ ਬਾਈ ਆਪਣਾ ਅੱਜ ਮਿੱਲ ਨੂੰ ਟਰੈਕਟਰ ਲੈ ਕੇ ਜਾਣੇ ਕਾ। ਆਪਣਾ ਝੋਟਾ ਉੱਠਦਾ ਜਾ ਰਿਹਾ। ਲਵਾ ਦੀ ਜੀ ਗੁਰੂ ਘਰ ਹਾਜ਼ਰੀ, ਮੱਥਾ ਟੇਕ ਲਿਆ। ਪਹੁੰਚ ਗਏ ਟਰੈਕਟਰ ਆਪਣੇ ਗੁਰਦੁਆਰੇ ਕੇ ਮੂਹਰੇ। ਆਪਣਾ ਤਾਂ ਪੈ ਲਿਆ ਪੜਾਕਾ। ਉਹਨਾਂ ਦੇ ਛਤਰੀ ਕਾ ਕਰਦੇ ਆ ਚੂਰ। ਦਾਬੂ ਬਹੁਤ ਕਰੀ ਵੀ ਆ ਟਰਾਲੀ, ਸਾਰੀ ਛਤਰੀ ਤੋੜਦੀ। ਡੈਕ ਵੀ ਲਾ ਦੀ ਨੇੜੇ। ਮੇਰਾ ਮਨ ਤਾਂ ਐਂ ਤਾ ਵੀ ਟਰੈਕਟਰ ਬਦਲਣਾ, ਬਾਈ ਕਹ ਰਿਹਾ ਚਲੀ ਜਾਣ ਦੇ ਇਸੀ ਨੂੰ। ਕਹਿੰਦਾ ਵੀ 3630 4x4 ਪਾ ਲਏ ਆ। ਠੀਕ ਹੈ ਬਾਈ, ਮੱਥਾ ਟੇਕ ਲਿਆ ਮਹਾਰਾਜ ਵਾ, ਹਾਜ਼ਰੀ ਲਵਾ ਲਈ, ਚੱਲਦੇ ਆ। ਬੈੱਡ ਬਣਾਇਆ ਵਾ ਆਪਾਂ ਨੇ ਆਪਣਾ, ਐਨ ਓਕੇ ਦੀ ਰਿਪੋਰਟ ਟਰੱਕਾਂ ਵਾਲਿਆਂ ਵਾਂਗੂ। ਪਹੁੰਚ ਗਏ ਬਾਈ ਰਾਜਪੁਰੇ। ਪੀਰ ਬਾਬੇ ਪਾ ਟੇਕ ਲਿਆ ਮੱਥਾ, ਚਾਹ ਲੱਗੇ ਆ ਪੀਣ। ਵੀਰ ਨੇ ਤਾਂ ਫੁੱਲ ਤਿਆਰੀ ਕਰੀ ਵੀ ਐਨ, ਕੈਮ ਸ਼ੈਮ ਹੋਇਆ ਵਾ।
ਠੀਕ ਹੈ ਬਾਈ।
ਠੀਕ ਹੈ ਜੀ, ਬਰਫੀ ਛਕ ਲਿਓ ਬਾਈ ਖੋਏ ਵਾਲੀ। ਮੱਥਾ ਟੇਕ ਲਿਆ ਬਾਈ, ਚਾਹ ਪੀ ਕੇ ਚਲੇਂਗੇ ਅੱਗੇ। ਆਪਣੇ ਦੂਏ ਬੰਦੇ ਆ ਰਹੇ ਆ, ਪਿੱਛੇ ਆਪਣਾ ਦੂਆ ਟਰੈਕਟਰ ਖੜਿਆ, ਲਾਈਟਾਂ ਬਲ ਰਹੀਆਂ ਉਸਕੀ, ਦਿਖ ਨਹੀਂ ਰਿਹਾ। ਚਾਹ ਚੂ ਪੀ ਕੇ ਤੁਰਾਂ ਬਾਈ।
ਪਹੁੰਚ ਗਏ ਬਾਈ ਸਰਹਿੰਦ, ਇਕੱਠੇ ਹੋ ਗਏ ਬੰਦੇ ਆਪਣੇ। ਟਰੈਕਟਰ ਹੋ ਗਏ ਚਾਰ। ਬੜੇ ਲਿਪਟੇ ਪਏ ਆ ਬੰਦੇ ਮਾਰੇ, ਠੰਡ ਜ਼ਿਆਦਾ ਮੰਨਾ।
ਹਮੇਂ ਤਾਂ ਠੀਕ ਮੰਨਾ ਥਾ, ਗਰਮੀ ਜ਼ਿਆਦਾ ਮੰਨਾ।
ਠੰਡ ਤੇ ਬਚਣਾ ਪਵਾ ਬਾਈ।
ਲਾਈਨ ਮਾ ਖੜੇ ਆ ਬਾਈ ਆਪਣੇ ਚਾਰੇ ਟਰੈਕਟਰ। ਪਹੁੰਚ ਗਏ ਬਾਈ ਮਿੱਲ। ਅੱਗੇ ਆਪਣਾ 3630 ਸਪੈਸ਼ਲ ਐਡੀਸ਼ਨ, ਪਿੱਛੇ ਆਪਣਾ ਛੋਟਾ 3630, ਆਪਣੇ 855, ਪਿੱਛੇ ਆਪਣਾ ਪ੍ਰੀਤ ਹੈ। ਚਾਰੇ ਟਰੈਕਟਰ ਆਪਣੇ ਇਕੱਠੇ ਆ ਬਾਈ। ਪੈ ਰਹੀ ਆ ਧੱਕ ਫੁੱਲ। ਸੁਪਰ 3630 ਸੁਪਰ। ਖੜਾ ਦੇ ਬਾਈ ਟਰੈਕਟਰ ਆਪਣੇ ਲਾਈਨ ਮਾ ਚਾਰੇ। ਕੱਪੜੇ ਤਾਂ ਇਸ ਤਰ੍ਹਾਂ ਕੱਢ ਰਹੇ ਨੇ, ਰੇਹ ਪਾਣਾ ਹੋਏਗਾ, ਇੰਨੇ ਕੱਪੜੇ ਪਾਏ ਹੋਏ ਆ। ਸਿਮ ਰਿਆ। ਥਮ ਵੀ ਤਾਂ ਧੱਕਾ ਕਰ ਰਹੇ ਆ। ਵੀ ਪਹਿਲਾਂ ਤਾਂ ਮੈਂ ਬੇਲਿਆਂ ਨੇ ਖਾਈਆਂ। ਇਹ ਖੜਿਆ ਆਪਣਾ 855, ਪਿੱਛੇ ਖੜਿਆ ਪ੍ਰੀਤ। ਖੜਾ ਦੇ ਬਾਈ, ਹੁਣ ਚੱਕਾਂ ਆਪਾਂ ਆਪਣੀ ਮਰੂਤੀ। ਮਰੂਤੀ ਖੜਾਈ ਹੋਈ ਯਾਰ ਮਿੱਲ ਮਾ। ਟਰਾਲੀ ਉਹ ਵੀ ਕਾਫੀ ਉੱਚੀ ਲੱਦੀ ਵੀ ਆ, ਧਾਲੀਵਾਲ। ਅੰਦਰ ਆ ਗਏ ਤੇ ਬਾਈ ਗੇੜਾ ਮਾਰਨ। ਟਰਾਲੀਆਂ ਖੜਾ ਤੀ ਦੀ ਲਾਈਨ ਮਾ। ਟਰੈਕਟਰ ਟੁੱਟ ਗਿਆ ਯਾਰ, ਮਗਰਾੜ ਟੁੱਟ ਗਿਆ, ਛਤਰੀ ਟੁੱਟ ਗਈ, ਟਰਾਲੀ ਦਾਬੋ ਦੀ ਬਹੁਤ, ਗੁੱਲਾ ਟੁੱਟ ਗਿਆ, ਨੁਕਸਾਨ ਹੋ ਗਿਆ। ਵੀਡੀਓ ਆਪਾਂ ਬਾਈ ਨੇੜੇ ਤੇ ਬਣਾਈ ਨਹੀਂ। ਇੱਧਰ ਹੋ ਰਹੀ ਹੈ ਬਾਈ ਖਾਲੀ ਪ੍ਰੈਸ਼ਰ ਵਾਲੀ ਚੁੰਡੀਆਂ ਗੈਲ। ਤਿੰਨ ਚੁੰਡੀਆਂ ਲੱਗੀ ਵੀਆਂ ਪ੍ਰੈਸ਼ਰ ਵਾਲੀਆਂ, ਇੱਕ ਉਹ ਲੱਗੀ ਵੀ ਆ। ਪਰਾਂ ਮੈਨੂਅਲ ਹੈ, ਉਹ ਬਾੜ ਬੂੜ ਮੁਸਣੇ ਤੇ ਮੈਨੂਅਲ ਲੱਗੀ ਵੀ ਹੈ ਬਾਈ। ਢਿੰਗ ਤੇ ਢਿੰਗ ਦੁਨੀਆ ਆਵਾ ਉਰੇ, ਨਵੇਂ ਨਵੇਂ ਟਰੈਕਟਰ, ਨਵੀਂ ਨਵੀਂ ਟਰਾਲੀਆਂ। ਇੱਧਰ ਖੜਿਆ 5310 ਕੈਬਨ, ਕੈਬਨ ਲਵਾਇਆ ਹੋਇਆ। ਬਾਕੀ ਜਤਿੰਦਰ ਬਣਾ ਰਿਹਾ ਉਧਰ ਵੀਡੀਓ, ਆਪਾਂ ਵੀ ਦੇਖਾਂ ਜਾ ਕੇ। ਛਤਰੀ ਟੁੱਟ ਗਈ, ਇੱਕ ਮਗਰਾੜ ਟੁੱਟ ਗਿਆ।
ਮਗਰਾਟ ਵੀ ਗਿਆ, ਇੰਡੀਕੇਟਰ ਗਿਆ, ਛਤਰੀ ਪਟ ਗਈ ਉੱਪਰ ਤੇ। ਜੋ ਟਰਾਲੀ।
ਬਾਈ, ਉਹ ਚੀਜ਼ਾਂ ਬਣ ਜਾਏਗੀਆਂ, ਬੰਦਾ ਨਹੀਂ ਬਣਦਾ।
ਆ ਗਏ ਤੇ ਬਾਈ ਮਿੱਲ ਮਾ ਤੇ, ਲੇਟ ਹੋ ਗਏ ਆਂਦੇ ਵੇ। ਇੱਕ ਸਰਹੰਦ ਕੰਮ ਤਾ, ਉੱਥੇ ਟਾਈਮ ਲੱਗ ਗਿਆ, ਫਿਰ ਰਾਜਪੁਰੇ ਟਾਈਮ ਲੱਗ ਗਿਆ। ਟਿੱਲੇ ਕੇ ਨੇੜੇ ਆਏ ਵੇ ਆ ਬਾਈ, ਬਾਬੇ ਕਾ ਸ਼ਾਮ ਨੂੰ ਆਰਤੀ ਹੋ ਰਹੀ ਹੈ, ਸ਼ੰਖ ਵੱਜ ਰਿਹਾ, ਘੜਕੱਲ ਖੜਕ ਰਿਹਾ ਬਾਈ। ਲੀਲੂ ਚਾਚੇ ਪਾ ਆਏ ਆ ਬਾਈ, ਲੇਬਰ ਲੱਗੀ ਤੀ ਕੱਲ੍ਹ ਗੰਨੇ ਵਾਲੀ ਆਪਣੀ, ਸਮਾਨ ਲੈਣ ਆਏ ਆ ਇਕੱਠਾ। ਬੜੀਆਂ ਪੈ ਗਈਆਂ 2 ਕਿੱਲੋ। ਰਿਕਾਰਡ ਤੋੜ ਦਿਆ ਸਮਾਨ ਕਾ, ਇਕੱਠਾ ਲੈ ਲਿਆ ਆਪਾਂ ਨੇ ਸਾਰਾ। ਸਮਾਨ ਪੈਕ ਹੋ ਰਿਹਾ ਲਾਲ ਚੰਦ ਚਾਚੇ ਵਾ। ਫਿਰ ਬਾਈ ਪਿੱਛੇ ਦੇ ਪਰਿਵਾਰ ਦੇਈ ਜਹਾ ਚੱਕ ਚੱਕ ਕੇ ਜਿੰਨੀ ਲੋੜ ਹੋਆ। ਲੇਬਰਾਂ ਆਪਣੇ ਮਾ ਦੋ ਲੱਗ ਜਾਏਂਗੀ, ਇੱਕ ਲੱਗ ਗਈ, ਇੱਕ ਕੱਲ੍ਹ ਤੇ ਅਗਲੇ ਦਿਨ ਲੱਗ ਜਾਏਗੀ ਪਰਲੇ ਖੇਤ ਮਾ। ਪਵਾਵਾਂ ਬਾਈ ਸਮਾਨ, ਲੈ ਜਾ ਸਾਰਾ। ਆਟਾ ਚੌਲ ਪਹੁੰਚਾ ਦਿਆ ਤਾ, ਸਿਲੰਡਰ ਭਰਾ ਦਿਆ ਤਾ ਉਹਨਾਂ ਦਾ। ਹੁਣ ਰਹਿ ਗਿਆ ਤਾ ਪਰਚੂਨ ਦਾ ਸਮਾਨ, ਉਹ ਪਵਾ ਲਿਆ ਚਾਚਾ ਤੇ। ਮਿਲਾਂ ਬਾਈ ਘਰਾਂ ਜਾ ਕੇ, ਸਮਾਨ ਕਰਾ ਲਾਂ ਪੈਕ।